ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਬਾਈ ਜੀ, ਤੁਹਾਡੇ ਵਾਸਤੇ ਮੇਰਾ ਵੀਰ ਅੱਜ ਆਪਾਂ ਪੰਜ ਪੱਠੇ ਕੱਢੇ ਆ ਵੀਰੇ, ਬੱਚੇ ਕੱਢੇ ਆ। ਮੈਂ ਕਹਿੰਦਾ ਐਸੇ ਟੌਪ ਕੁਆਲਿਟੀ ਦੇ ਸੱਜਣੋ, ਜਿਹਦੇ ਵਿੱਚ ਤਿੰਨ ਬੱਚੇ ਮੇਰਾ ਭਰਾ ਪਿਓਰ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਤੇ ਦੋ ਬੱਚੇ ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਸੱਜਣੋ, ਸਾਰੇ ਬੱਚੇ ਕਲੀਆਂ ਦੇ ਬੱਚੇ ਆ ਫੁੱਲ, ਠੀਕ ਆ ਜੀ। ਫੁਰਤੀਲੇ ਬੱਚੇ ਚੈੱਕ ਕਰ ਲਓ ਜੀ। ਤਿੰਨ ਬੱਚੇ ਆ ਬੈਠੇ ਟਾਂਗੀ ਉੱਤੇ ਤੇ ਦੋ ਚੈੱਕ ਕਰ ਲਓ, ਦੇਖੋ ਜੀ ਜਾਲ ਦੇ ਵਿੱਚ ਭੱਜੇ ਫਿਰਦੇ ਆ। ਤੰਦਰੁਸਤੀ ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਤੰਦਰੁਸਤ ਬੱਚੇ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਬਾਕੀ ਉਹਨਾਂ ਬੱਚਿਆਂ ਨੂੰ ਇੱਧਰ ਛੱਡ ਕੇ ਤੁਹਾਨੂੰ ਮੁਕੰਮਲ ਵੀਡੀਓ ਆਪਾਂ ਬਣਾ ਕੇ ਵਿਖਾਉਣੇ ਆ, ਠੀਕ ਹੈ। ਤਾਂ ਹਾਂਜੀ ਬਾਈ ਜੀ, ਆਹ ਆਪਣੇ ਪੱਠੇ ਚੈੱਕ ਕਰ ਲਓ ਮੇਰਾ ਵੀਰ। ਤਿੰਨ ਬੱਚੇ ਆਪਣੇ ਆ ਬੈਠੇ ਜੀ, ਠੀਕ ਹੈ। ਦੋ ਬੱਚੇ ਸੱਜਣੋ ਆ ਤਾਂ ਚੜ੍ਹ ਕੇ ਬੈਠੇ ਆ। ਵੀਰੇ ਪੱਠੇ ਐਸੇ ਆ ਨਾ, ਉਡਾਓਗੇ ਭਰਾ ਯਾਦ ਕਰੋਗੇ, ਕਾਸ਼ ਵੀਰੇ ਬਾਕੀ ਯਾਰ ਤੁਹਾਡੇ ਘਰੋਂ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਵੀਰੇ ਬੰਦਾ ਖੁਦ ਬਾਜ਼ੀਆਂ ਛੱਡਦਾ ਜਿਹਦੇ ਘਰੋਂ ਸਾਰੇ ਆਹ ਬੱਚੇ ਆਏ ਹੋਏ ਆ, ਠੀਕ ਹੈ ਜੀ। ਸੋਹਣੀ ਖੁਰਾਕ ਦੇ ਨਾਲ ਮੇਰਾ ਭਰਾ ਬੱਚੇ ਆਪਣੇ ਆਹ ਪਲੇ ਵੇ ਆ। ਉੱਡਣ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਬਾਕੀ ਚੈੱਕ ਕਰ ਲਓ ਤੁਸੀਂ ਬੱਚੇ ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਜੀ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣਾ ਇਹ ਟੌਪ ਬੱਚੇ, ਠੀਕ ਹੈ। ਆਹ ਚੈੱਕ ਕਰੋ ਮੇਰਾ ਭਰਾ, ਪਹਿਲਾ ਪੱਠਾ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਕੱਦ ਕਾਠ ਸ਼ਕਲ ਅਕਲ ਚੈੱਕ ਕਰੋ ਮੇਰਾ ਭਰਾ, ਠੀਕ ਆ। ਸੰਧੂਰੀ ਨੋਕ, ਸੰਧੂਰੀ ਪਲਕਾਂ ਚੈੱਕ ਕਰ ਲਓ ਮੇਰਾ ਵੀਰੋ, ਠੀਕ ਹੈ। ਤੇ ਆਹ ਬਾਈ ਜੀ ਆਪਣੇ ਅਗਲੇ ਪੱਠੇ, ਠੀਕ ਹੈ ਜੀ। ਬਿਲਕੁਲ ਵੀਰੇ ਕੋਰੇ ਬੱਚੇ ਨੇ, ਉਡਾਓਗੇ ਭਰਾ ਯਾਦ ਕਰੋਗੇ ਕਿ ਵਾਕਈ ਬੱਚੇ ਸੀ, ਠੀਕ ਹੈ। ਪ੍ਰਾਈਸ ਮੈਂ ਵਿੱਚੇ ਮੈਂਸ਼ਨ ਕਰ ਦੇਣਾ, 650 ਰੁਪਏ ਨਗ ਦੇ ਹਿਸਾਬ ਨਾਲ ਮੇਰਾ ਭਰਾ ਬੱਚੇ ਦਿਆਂਗੇ, ਠੀਕ ਹੈ ਵੀਰੇ। ਬਿਲਕੁਲ ਰੀਜ਼ਨੇਬਲ ਪ੍ਰਾਈਸ ਹੁੰਦਾ ਸਾਡੇ ਪੱਠਿਆਂ ਦਾ। ਕੋਈ ਮੇਰਾ ਭਰਾ ਇੰਜ ਨਾ ਕਵੇ ਵੀਰੇ ਸਾਨੂੰ ਮਾਣ ਤਾਨ ਕਰ ਦਿਓ, ਇਹ ਵੀਰੇ ਤੁਹਾਡਾ ਮਾਣ ਤਾਨ ਹੀ ਹੈ, ਠੀਕ ਹੈ। ਨਹੀਂ ਤਾਂ ਇਸ ਰੇਟ ਦੇ ਵਿੱਚ ਸੱਜਣੋ ਕੋਈ ਬੱਚੇ ਨਹੀਂ ਦਿੰਦਾ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਪੱਠੇ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ, ਠੀਕ ਹੈ ਜੀ। ਸਾਰੇ ਸੱਜਣੋ ਕਲੀਆਂ ਦੇ ਬੱਚੇ, ਫੁੱਲ ਤਬਾਹੀ ਵਾਲੇ ਬੱਚੇ ਨੇ ਮੇਰਾ ਵੀਰ, ਠੀਕ ਹੈ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਉਣੇ ਆ, ਠੀਕ ਹੈ ਜੀ। ਇਹਨਾਂ ਵਿੱਚੋਂ ਤੁਹਾਨੂੰ ਇੱਕ ਬੱਚੇ ਨੂੰ ਹਲਕਾ ਜਿਹਾ ਜ਼ੁਕਾਮ ਆ, ਬਟ ਹੁਣ ਆਪਾਂ ਇਹਨੂੰ ਮੈਡੀਸਨ ਦੇ ਦੇਣੀ ਆ ਤੇ ਸੁਬਾਹ ਤਾਈਂ ਦੇਖਿਓ ਬੱਚਾ ਕਿਵੇਂ ਮਾਰਦਾ ਪਟਾਕੇ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ। ਬੱਚੇ ਆਪਣੇ ਦਾ ਕੱਦ ਕਾਠ, ਸ਼ਕਲ ਅਕਲ ਬਾਈ ਜੀ, ਰੰਗ ਰੂਪ ਦੇਖੋ ਜੀ, ਠੀਕ ਹੈ। ਪੂਰਾ ਬਾਈ ਜੀ ਵੱਡੇ ਕਬੂਤਰਾਂ ਵਰਗਾ ਕੱਦ ਕਾਠ ਆ ਬੱਚੇ ਦਾ, ਠੀਕ ਹੈ ਵੀਰੇ। ਇਸ ਬੱਚੇ ਦਾ ਯਾਨੀ ਕਿ ਸਗਾ ਭਰਾ ਬਾਈ ਨੇ ਐਤਕੀ ਛੱਡਿਆ ਸੀਗਾ ਜੀ ਪਿੰਡ ਰਾਮੂ ਵਾਲੇ, ਠੀਕ ਹੈ ਜੀ। ਚੈੱਕ ਕਰ ਲਓ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਕਿੱਡੇ ਨਿੱਘਰ ਚੌੜੇ ਵੱਡੇ ਪੱਲੇ ਦਾ ਆਪਣਾ ਪੱਠਾ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਬਾਕੀ ਰੰਗ ਚੈੱਕ ਕਰ ਲਓ ਜੀ, ਪਿਓਰ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਦੇਖੋ ਜੀ, ਹਲਕੇ ਜਿਹੇ ਲਾਲ ਚੌਟਾ, ਵੱਡੇ ਹੋ ਕੇ ਵੀਰੇ ਇਹਨੇ ਇਕੱਲੇ ਇੱਕ ਦੋ ਚੌਟ ਰੱਖਿਆ ਨੇ ਲਾਲ, ਠੀਕ ਹੈ ਜੀ। ਦੂਜੀ ਅੱਖ ਬਾਈ ਜੀ ਜਮਾ ਚਿੱਟੀ ਕਰ ਜੂਗਾ, ਚੈੱਕ ਕਰ ਲਓ ਮੇਰਾ ਭਰਾ, ਠੀਕ ਆ। ਬਟਰਾ ਇਹ ਆਪਣਾ ਪੱਠਾ ਆ, ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਪੈਰਾਂ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਿੱਡੇ ਵੱਡੇ ਪੈਰ, ਬਿਲਕੁਲ ਬਰੀਕ ਪਤਲੀਆਂ ਉਂਗਲਾਂ ਦਾ ਆਪਣਾ ਇਹ ਬੱਚਾ ਆ। ਤੇ ਆਹ ਸੀਗਾ ਦਰਸ਼ਕੋ ਆਪਣਾ ਪਹਿਲਾ ਬੱਚਾ। ਤੁਹਾਨੂੰ ਮੈਂ ਸ਼ੌਂਕ ਜਲਦੀ ਤਾਂ ਕਰਵਾ ਰਿਹਾ ਕਿਉਂਕਿ ਵੀਰੇ ਬੱਚੇ ਜ਼ਿਆਦਾ ਨੇ, ਫਿਰ ਉਸ ਹਿਸਾਬ ਨਾਲ ਵੀਡੀਓ ਕਾਫੀ ਲੈਂਥੀ ਹੋ ਜਾਣੀ ਆ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਪਣਾ ਅਗਲਾ ਬੱਚਾ ਚੈੱਕ ਕਰ ਲਓ। ਤੁਹਾਨੂੰ ਜਿਹੜਾ ਪਹਿਲਾ ਬੱਚਾ ਵਿਖਾਇਆ ਜੀ, ਉਸੇ ਦਾ ਸਗਾ ਭਰਾ ਜੀ, ਪਿਓਰ meerab ਵਾਲੇ ਕਬੂਤਰਾਂ ਵਿੱਚੋਂ। ਗਿੱਚੀ ਇਹਨਾਂ ਦੋਵਾਂ ਭਰਾਵਾਂ ਦੀ ਮੇਰਾ ਵੀਰ ਲਾ ਲਿਆ, ਠੀਕ ਹੈ ਜੀ। ਹਲਕਾ ਜਿਹਾ ਜ਼ੁਕਾਮ ਆ ਵੀਰੇ ਇਸ ਬੱਚੇ ਨੂੰ, ਬਟ ਕੋਈ ਗੱਲ ਨਹੀਂ, ਆਪਾਂ ਦਵਾਈ ਦੇ ਦਾਂਗੇ, ਬਿਲਕੁਲ ਸੈੱਟ ਹੋ ਜਾਏਗਾ, ਠੀਕ ਹੈ ਜੀ। ਜੋ ਚੀਜ਼ ਹੈਗੀ ਮੇਰਾ ਭਰਾ, ਆਪਾਂ ਤੁਹਾਨੂੰ ਉਹ ਚੀਜ਼ ਕਹਿ ਕੇ ਦਿਆਂਗੇ। ਤੇ ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਕੁਆਲਿਟੀ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੀ। ਬਗਲ ਦੇਖੋ ਕਿੱਡੀ ਵੱਡੀ, ਚੌੜੇ ਪੱਲੇ ਨੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਸੱਜਣੋ ਪੂਛ ਦੇ ਨਾਲ ਜਾ ਕੇ ਕੰਨੀਆਂ ਖਹਿੰਦੀਆਂ ਨੇ ਆਪਣੇ ਇਸ ਬੱਚੇ ਦੀਆਂ। ਸੱਜਣੋ ਮੇਨ ਖਾਸੀਅਤ, ਇਹ ਕਬੂਤਰ ਆਪਣੇ ਜਾਂਦੇ ਨਹੀਂ ਮੇਰਾ ਵੀਰ, ਠੀਕ ਹੈ ਜੀ। ਏਡੇ ਸੁੱਚੇ ਪੈਰ ਦੇ ਆ ਜੀ ਇਹ, ਠੀਕ ਆ। ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੇ ਨੇ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਜੀ, ਜਮਾਂ ਲਾਲ ਸੁਰਖ ਪੈਰ, ਬੰਦ ਜੋੜਾਂ ਦਾ ਆਪਣਾ ਇਹ ਪੱਠਾ ਆ। ਤੇ ਹੁਣ ਮੈਂ ਤੁਹਾਨੂੰ ਆਹ ਮੁੰਡਾ ਕਬੂਤਰ ਛੱਡਿਆ ਵਿਖਾ ਦੇ, ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ ਜੀ, ਠੀਕ ਹੈ। ਹਾਂਜੀ ਬਾਈ ਜੀ, ਆਪਣਾ ਇਹ ਤੀਜਾ ਬੱਚਾ ਚੈੱਕ ਕਰ ਲਓ ਜੀ, ਪਿਓਰ meerab ਵਾਲੇ ਕਬੂਤਰਾਂ ਵਿੱਚੋਂ ਸੱਜਣੋ ਬਿਲਕੁਲ ਨਿੱਕਾ ਜਿਹਾ ਬੱਚਾ, ਇਹ ਕਬੂਤਰ ਹੀ ਬਣੇਗਾ ਜੀ। ਸਪੈਸ਼ਲੀ ਬਾਈ ਦੇ ਢਾਂਗੀ ਉੱਤੇ ਲੱਗਿਆ ਹੋਇਆ ਜੀ, ਬਹੁਤ ਸੋਹਣਾ ਉੱਡਦਾ ਹੋਇਆ ਬੱਚਾ ਸੀਗਾ, ਠੀਕ ਆ। ਵੇਖਣ ਨੂੰ ਸੱਜਣੋ ਨਿੱਕਾ ਜਿਹਾ ਲੱਗਦਾ, ਪਰ ਜਦੋਂ ਬੱਚਾ ਉੱਡਦਾ ਸੀ ਨਾ, ਵੱਡੇ ਕਬੂਤਰਾਂ ਦਾ ਮੇਰਾ ਵੀਰ ਭੁਲੇਖਾ ਪਾਉਂਦਾ ਬੱਚਾ ਇਹ, ਠੀਕ ਆ ਜੀ। ਉੱਤੇ ਵੀਰੇ ਇਹਦੇ ਚੰਦ ਬਣਦਾ, ਚੈੱਕ ਕਰ ਲਓ। ਬਾਈ ਹੋਰਾਂ ਨੇ ਇਹਦਾ ਮਾਂ ਪਿਓ ਵਿਖਾਇਆ, ਬਹੁਤ ਸੋਹਣਾ ਯਾਰ, ਮਾਂ ਪਿਓ ਦੇ ਚੰਦ ਬਣਦੇ ਸੀ ਮੇਰਾ ਵੀਰ, ਪਰ ਬੱਚਾ ਉਹਨਾਂ ਨੇ ਬਟਰਾ ਕੱਢਿਆ ਜੀ, ਸਪੈਸ਼ਲੀ ਆਪਾਂ ਲੈ ਕੇ ਆਂਦਾ। ਚੈੱਕ ਕਰ ਲਓ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ, ਵਜੂਦ ਚੈੱਕ ਕਰੋ ਮੇਰਾ ਵੀਰ। ਵੀਰੇ ਬੱਚੇ ਇਹੋ ਜਿਹੇ ਨਾ, ਜਿੰਨੇ ਮਰਜ਼ੀ ਉਡਾ ਲਿਓ ਯਾਰ ਤੁਸੀਂ ਇਹਨਾਂ ਬੱਚਿਆਂ ਨੂੰ, ਠੀਕ ਹੈ। ਤੇ ਆਹ ਬਾਈ ਜੀ ਪੱਠੇ ਆਪਣੇ ਦਾ ਪੱਲਾ ਜੀ, ਕੁਆਲਿਟੀ ਚੈੱਕ ਕਰੋ। ਦੇਖੋ ਮੇਰਾ ਭਰਾ ਮਾਦੀ ਬਣੇਗੀ, ਤੁਸੀਂ ਫਰਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿੱਡੇ ਜਾਣੀ ਕਿ ਚੌੜੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਵੱਡੀ ਬਗਲਾਂ ਦੇ ਆਪਣੇ ਸਾਰੇ ਇਹ ਬੱਚੇ ਨੇ, ਠੀਕ ਹੈ। ਤੇ ਬਿਲਕੁਲ ਬਾਈ ਜੀ ਪੂਛ ਤਾਈਂ ਕੰਨੀਆਂ ਰੱਖਦੇ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਬਿਲਕੁਲ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਪਿਓਰ meerab ਵਾਲੇ ਕਬੂਤਰਾਂ ਦੇ ਵਿੱਚੋਂ ਪੱਠੀ ਆ। ਤੇ ਕੰਨੀਆਂ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਪੂਛ ਦੇ ਬਾਹਰ ਜਾ ਕੇ ਖਹਿੰਦੀਆਂ ਨੇ। ਇਹ ਸੀਗਾ ਆਪਣਾ ਤੀਸਰਾ ਮੁਕੰਮਲ ਪੱਠਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚਿਆਂ ਦਾ ਸ਼ੌਂਕ ਕਰਾਉਣਾ, ਤੁਹਾਨੂੰ ਮੈਂ ਛੱਡ ਕੇ ਵਿਖਾ ਦਿੰਦਾ ਇਹ। ਹਾਂਜੀ ਬਾਈ ਜੀ, ਆਪਣਾ ਇਹ ਤੁਸੀਂ ਮੇਰਾ ਭਰਾ ਚੌਥੇ ਪੱਠੇ ਦੀ ਸੱਜਣੋ ਕੁਆਲਿਟੀ ਚੈੱਕ ਕਰ ਲਓ, ਪਿਓਰ 1000 ਵਾਲੇ ਕਬੂਤਰਾਂ ਦੇ ਵਿੱਚੋਂ ਆ ਮੇਰਾ ਵੀਰ। ਸੱਜਣੋ ਬੱਚਿਆਂ ਦਾ ਤੁਹਾਨੂੰ ਵਜੂਦ, ਕੱਦ ਕਾਠ, ਸ਼ਕਲ ਅਕਲ ਵੇਖ ਕੇ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀਰੇ ਬੱਚਿਆਂ ਦੇ ਵਿੱਚ ਕੀ ਕੁਆਲਿਟੀ ਆ। ਵੀਰੇ ਮੈਂ ਵੇਚਣ ਨੂੰ ਚਾਹਾਂ, ਮੈਂ 1000 ਰੁਪਏ ਨਗ ਨੂੰ ਆਹ ਬੱਚੇ ਵੇਚਦਾ, ਪਰ ਨਹੀਂ ਮੇਰਾ ਭਰਾ, ਠੀਕ ਆ ਜੀ। ਜਿਨ੍ਹਾਂ ਤੋਂ ਅਸੀਂ ਕਬੂਤਰ ਲੈ ਕੇ ਆਏ, ਉਹ ਵੀ ਬੰਦਾ ਆਪਣੀ ਵੀਡੀਓ ਵੇਂਹਦਾ ਵੀਰੇ, ਠੀਕ ਆ। ਟੌਪ ਦਾ ਸ਼ਿਕਾਰੀ ਬੰਦਾ ਆ, ਪਰ ਭਰਾ ਕਬੂਤਰ ਆਪਾਂ ਨੂੰ ਹੀ ਦਿੰਦਾ ਉਹ, ਠੀਕ ਆ। ਇੰਨਾ ਚੰਗਾ ਰਿਜ਼ਲਟ ਆ ਮੇਰਾ ਵੀਰ ਉਸ ਬਾਈ ਦੇ ਕਬੂਤਰਾਂ ਦਾ, ਜਿਹੜੇ ਕਿਸੇ ਸੱਜਣਾਂ ਨੂੰ ਆਪਾਂ ਉਸ ਭਰਾ ਦੇ ਘਰ ਦੇ ਬੱਚੇ ਦਿੱਤੇ ਆ ਨਾ ਮੇਰਾ ਵੀਰ, ਅੱਜ ਤਾਈਂ ਕੋਈ ਲਾਂਭਾ ਨਹੀਂ ਆਇਆ ਮੇਰਾ ਵੀਰ, ਠੀਕ ਹੈ। ਚੈੱਕ ਕਰ ਲਓ ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ ਸੱਜਣੋ, ਇਹੋ ਜਿਹੇ ਅਸਤਰ ਨਾ ਇਸ ਰੇਟ ਦੇ ਵਿੱਚ ਨਹੀਂ ਮਿਲਦੇ ਹੁੰਦੇ ਮੇਰਾ ਵੀਰ, ਠੀਕ ਹੈ। ਸ਼ਾਇਦ ਹੀ ਕੋਈ ਟਾਵਾਂ ਬੰਦਾ ਹੋਵੇ ਸਾਡੇ ਵਰਗਾ ਜਿਹੜਾ ਦੇ ਦਿੰਦਾ ਹੋਵੇ। ਚੈੱਕ ਕਰੋ ਮੇਰਾ ਭਰਾ ਕੱਦ ਕਾਠ। ਤੇ ਆਹ ਬਾਈ ਜੀ ਬੱਚੇ ਆਪਣੇ ਦੀ ਅੱਖ ਜੀ, ਬਿਲਕੁਲ ਚਿੱਟੀਆਂ ਅੱਖਾਂ ਦਾ ਮੇਰਾ ਭਰਾ। ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਨਿਸ਼ਾਨੀ ਚੈੱਕ ਕਰ ਲਓ, ਦੇਖੋ ਜੀ ਕਾਲੇ ਦਾਗ ਇਹਨਾਂ ਨੇ ਕੱਢਣੇ ਹੀ ਕੱਢਣੇ ਆ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜ ਬਰੀਕ ਪੈਰਾਂ ਦਾ ਬੱਚਾ। ਬਾਕੀ ਇਸ ਬੰਨੇ ਮੇਰਾ ਵੀਰ ਕੁਆਲਿਟੀ ਚੈੱਕ ਕਰੋ, ਦੇਖੋ ਜੀ ਪਤਾ ਲੱਗਦਾ ਹਾਂ ਵੀ ਹੱਥ ਦੇ ਵਿੱਚ ਬਾਕੀ ਕੋਈ ਚੀਜ਼ ਆਈ ਆ, ਠੀਕ ਆ ਜੀ। ਤੇ ਆਹ ਸੱਜਣੋ ਪੱਠੇ ਆਪਣੇ ਦਾ ਪੱਲਾ ਦੇਖੋ ਜੀ, ਕਿਉਂ ਮੈਂ ਕਹਿੰਦਾ ਸੱਜਣੋ ਪੂਰੇ ਲਗੜ ਵਰਗੇ ਫਰ ਆ ਜੀ, ਵੱਡੇ ਵੱਡੇ ਪੱਲਿਆਂ ਦੇ ਆਪਣੇ ਆਹ ਪੱਠੇ ਆ, ਸੋਹਣੀ ਖੁਰਾਕ ਦੇ ਨਾਲ ਮੇਰਾ ਭਰਾ ਪਲੇ ਹੋਏ ਆ, ਸਿਰੇ ਤਾਈਂ ਕੰਨੀਆਂ ਰੱਖਦੇ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਆਪਣੇ ਬੱਚੇ ਦਾ, ਠੀਕ ਹੈ। ਇਸ ਰੇਟ ਦੇ ਵਿੱਚ ਮੇਰਾ ਵੀਰ ਤੁਹਾਨੂੰ ਨਹੀਂ ਮਿਲਣੇ, ਸੋ ਤੁਸੀਂ ਮੌਕੇ ਦਾ ਮੇਰਾ ਭਰਾ ਫਾਇਦਾ ਉਠਾਉਂਦੇ ਹੋਏ ਨਾਲ ਦੇ ਨਾਲ ਕੰਟੈਕਟ ਕਰਿਆ ਕਰੋ। ਆਹ ਸੀਗਾ ਆਪਣਾ ਮੁਕੰਮਲ ਚੌਥਾ ਪੱਠਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਲਾਸਟ ਬੱਚੇ ਦਾ ਸ਼ੌਂਕ ਕਰਾਉਣਾ, ਉਹ ਇਸੇ ਬੱਚੇ ਦਾ ਮੇਰਾ ਵੀਰ ਸਗਾ ਭਰਾ ਆ, ਠੀਕ ਹੈ। ਤਾਂ ਹਾਂਜੀ ਬਾਈ ਜੀ, ਆਪਣਾ ਲਾਸਟ ਬੱਚਾ ਮੇਰਾ ਭਰਾ ਚੈੱਕ ਕਰੋ, ਦੇਖੋ ਜੀ ਵਜੂਦ ਆਪਣੇ ਬੱਚੇ ਦਾ। ਸੱਜਣੋ ਪੂਰੀ ਟੌਪ ਦੀ ਖੁਰਾਕ ਦੇ ਨਾਲ ਬੱਚੇ ਪਲੇ ਹੋਏ ਆ, ਠੀਕ ਹੈ। ਇਹੋ ਜਿਹੇ ਬੱਚੇ ਮੇਰਾ ਭਰਾ ਤੁਹਾਡੇ ਤੋਂ ਭੁਆਇਆਂ ਤੋਂ ਨਹੀਂ ਬਹਿਣਗੇ, ਠੀਕ ਹੈ। ਹੈਕ ਚੈੱਕ ਕਰ ਲਓ ਬੱਚੇ ਦੀ, ਜਮਾ ਸੱਜਣੋ ਕਲੀਆਂ ਦਾ ਬੱਚਾ ਹਲੇ, ਪਰ ਦਾਣਾ ਪਾਣੀ ਫੁੱਲ ਖਾਂਦੇ ਮੇਰਾ ਵੀਰ। ਪੋਟਾ ਚੈੱਕ ਕਰ ਲਓ ਜੀ, ਠੀਕ ਹੈ। ਬਾਕੀ ਅੱਗਿਓਂ ਫਰੰਟ ਚੈੱਕ ਤੁਸੀਂ ਕਰ ਸਕਦੇ ਹੋ। ਤੇ ਆਹ ਬਾਈ ਜੀ ਬੱਚੇ ਆਪਣੇ ਦੀ ਅੱਖ ਆ, ਅੱਖਾਂ ਹਲੇ ਪੱਠਾ ਇਹ ਨਖੇਰ ਰਿਹਾ, ਚਿੱਟੀਆਂ ਅੱਖਾਂ ਦੇ ਬੱਚੇ ਆਹ ਬੰਨ੍ਹ ਗਏ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਆਹ ਚੈੱਕ ਕਰੋ ਮੇਰਾ ਭਰਾ ਕੁਆਲਿਟੀ, ਠੀਕ ਹੈ, ਕਿੱਡੇ ਨਿੱਘਰ ਚੌੜੇ ਪੱਲੇ ਨੇ। ਤੇ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਮੈਂ ਵਿਖਾ ਦੇਣਾ ਜੀ, ਸਾਨੂੰ ਅੰਗੂਠੇ ਲਾ ਕੇ ਪੂਛ ਵਿਖਾਉਣੀ ਨਹੀਂ ਆਉਂਦੀ। ਆਹ ਚੈੱਕ ਕਰ ਲਓ, ਖੁੱਲੇ ਛੱਡ ਕੇ ਮੇਰਾ ਭਰਾ ਆਪਾਂ ਤੁਹਾਨੂੰ ਪੂਛ ਵਿਖਾਈ ਦੀ ਜਾਨਵਰਾਂ ਦੀ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਬੱਚੇ ਦਾ ਦੇਖੋ ਜੀ, ਤੁਸੀਂ ਪੱਲਿਆਂ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ। ਬਰੀਕ ਪੱਲੇ ਦਾ ਆਪਣੇ ਕੋਲ ਕੋਈ ਕਬੂਤਰ ਹੁੰਦਾ ਨਹੀਂ, ਨਾ ਹੀ ਆਪਾਂ ਨੂੰ ਉਹ ਚੀਜ਼ ਪਸੰਦ ਆ, ਠੀਕ ਹੈ। ਤੇ ਆਹ ਮੇਰਾ ਭਰਾ ਬੱਚੇ ਆਪਣੇ ਦੇ ਪੈਰ ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜਾਂ ਦਾ ਆਪਣਾ ਇਹ ਬੱਚਾ ਆ। ਇਹ ਆ ਲਓ, ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਲਾਸਟ ਪੰਜਵਾਂ ਪੱਠਾ, ਠੀਕ ਹੈ। ਬਾਕੀ ਤੁਹਾਨੂੰ ਸਾਰੇ ਬੱਚੇ ਮੈਂ ਦੁਬਾਰਾ ਤੋਂ ਛੱਡ ਕੇ ਵਿਖਾ ਦਿੰਦਾ। ਤੇ ਇਹ ਸੀ ਮੇਰਾ ਵੀਰ ਆਪਣੇ ਮੁਕੰਮਲ ਸਾਰੇ ਬੱਚੇ, ਕਿੱਦਾਂ ਦੇ ਲੱਗੇ ਮੇਰਾ ਵੀਰ ਤੁਸੀਂ ਸਾਨੂੰ ਜ਼ਰੂਰ ਦੱਸਿਓ, ਠੀਕ ਹੈ। ਤਾਂ ਹਾਂਜੀ ਬਾਈ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਾ ਦੀ ਮੁਕੰਮਲ ਸੱਜਣੋ ਸਟੈਂਡਿੰਗ ਪੋਜੀਸ਼ਨ ਮੇਰਾ ਵੀਰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਾਰੇ ਬੱਚੇ ਬਾਈ ਜੀ ਤੰਦਰੁਸਤ ਨੇ, ਚੈੱਕ ਕਰ ਸਕਦੇ ਹੋ। ਤੇ ਮੇਰਾ ਭਰਾ ਫੁਰਤੀਲੇ ਬਹੁਤ ਜ਼ਿਆਦਾ ਨੇ ਯਾਰ, ਠੀਕ ਹੈ। ਮੇਰੀ ਤੇ ਮੇਰੇ ਕੈਮਰਾ ਮੈਨ ਦੀ ਸੱਜਣੋ ਹਾਲਤ ਜਮਾਂ ਖਰਾਬ ਕਰਤੀ ਯਾਰ ਇਹਨਾਂ ਨੇ, ਕਿਉਂਕਿ ਜਾਲ ਹੈਗਾ ਕਾਫੀ ਵੱਡਾ, ਇਹ ਇੱਧਰ ਉੱਧਰ ਜ਼ਿਆਦਾ ਭੱਜਦੇ ਨੇ ਤੇ ਜਾਲੀਆਂ 'ਚ ਵੱਜ ਵੱਜ ਵਿਚਾਰੇ ਇਹ ਵੀ ਹੰਭ ਗਏ ਨੇ ਮੇਰਾ ਵੀਰ, ਠੀਕ ਹੈ। ਤੇ ਸੱਜਣੋ ਬਿਲਕੁਲ ਕੋਰੇ ਬੱਚੇ ਆ ਜੀ, ਕਹਿਣ ਦਾ ਭਾਵ ਨਾ ਕਿਸੇ ਛੱਤ ਤੇ ਲੱਗਿਆ, ਨਾ ਸੱਜਣੋ ਕਿਸੇ ਢਾਂਗੀ ਉੱਤੇ ਲੱਗੇ ਵੇ ਬੱਚੇ ਆਹ, ਬਿਲਕੁਲ ਕੋਰੇ ਆ। ਆਪਦੇ ਹਿਸਾਬ ਨਾਲ ਤੁਸੀਂ ਜਿਵੇਂ ਮਰਜ਼ੀ ਛੱਤ ਉੱਤੇ ਲਾਉਣੇ ਛੱਤ ਉੱਤੇ ਲਾ ਲਿਓ, ਢਾਂਗੀ ਉੱਤੇ ਲਾਉਣੇ ਮੇਰਾ ਭਰਾ ਤੁਸੀਂ ਇਹਨਾਂ ਬੱਚਿਆਂ ਨੂੰ ਢਾਂਗੀ ਉੱਤੇ ਲਾ ਸਕਦੇ ਹੋ, ਠੀਕ ਹੈ। ਤੇ ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਸ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇਹਨਾਂ ਥਾਵਾਂ ਤੋਂ ਬਿਲੋਂਗ ਕਰਦਾ ਹੋਵੇ, ਬੇਫਿਕਰ ਹੋ ਕੇ ਸੱਜਣੋ ਤੁਸੀਂ ਆਪਣੇ ਕੋਲ ਪੇਮੈਂਟ ਲਾ ਕੇ ਪੱਠੇ ਆਪਣੇ ਸ਼ਹਿਰ ਦੇ ਵਿੱਚ ਇਹ ਮੰਗਵਾ ਸਕਦੇ ਹੋ।
ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।